ਮਨੁੱਖਤਾ ਦੇ ਕਾਤਲ 22 ਹਿੰਦੂਆਂ ਤੇ ਸੈਂਕੜਿਆਂ ਸਿੱਖ ਨੌਜਵਾਨਾਂ ਦੇ ਕਾਤਲ ਸੂਬਾ ਸਰਹੰਦ ਦਾ ਅੱਜ ਪੁਤਲਾ ਫੂਕਿਆ ਗਿਆ ਹੈ। ਔਰ ਸਭ ਨੂੰ ਇਹ ਦੱਸਣ ਦਾ, ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਬੁਰਾਈ ਜਿਹੜੀ ਹੈ ਉਹ ਕਦੇ ਵੀ ਅੱਛਾਈ ਤੋਂ ਜਿੱਤ ਨਹੀਂ ਸਕਦੀ। ਸੂਬਾ ਸਰਹੰਦ ਵਰਗੇ ਜਿੰਨੇ ਵੀ ਰਾਖਸ਼ ਇਸ ਦੁਨੀਆ ਤੇ ਆਣਗੇ, ਉਹ ਸਭ ਆਪਣੇ ਕਰਮਾਂ ਦੀ ਸਜ਼ਾ ਭੁਗਤਣਗੇ। ਉਹਨਾਂ ਨੂੰ ਉਹਨਾਂ ਦੇ ਕਰਮਾਂ ਦੀ ਸਜ਼ਾ ਦਿੱਤੀ ਜਾਵੇਗੀ। ਕੋਈ ਨਾ ਕੋਈ ਵੀਰ ਯੋਧਾ ਇਸ ਧਰਤੀ ਤੇ ਜ਼ਰੂਰ ਆਏਗਾ, ਜਿਹੜਾ ਸੂਬਾ ਸਿੰਘ ਵਰਗਿਆਂ ਨੂੰ ਗੱਡੀ ਚੜ੍ਹਾਏਗਾ, ਉਹਨਾਂ ਨੂੰ ਉਹਨਾਂ ਦੇ ਪਾਪ ਕਰਮਾਂ ਦੀ ਸਜ਼ਾ ਦੇਵੇਗਾ।
ਬੰਬ ਮੱਚਣਗੇ।
ਬੰਬ ਪਾਇਆ ਹੋਇਆ ਬੰਬ ਵਿੱਚ?
ਯਾਰ, ਜੇ ਗਿਰ ਗਿਆ ਨਾ ਬੰਬ, ਇੱਧਰ ਨੂੰ ਉੱਧਰ ਨੂੰ ਚੱਲਣਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੰਨ ਸੁੰਨ ਕਰਤਾ ਮੇਰੇ ਤਾਂ।
ਮਨੁੱਖਤਾ ਦੇ ਕਾਤਲ 22 ਹਿੰਦੂਆਂ ਤੇ ਸੈਂਕੜਿਆਂ ਸਿੱਖ ਨੌਜਵਾਨਾਂ ਦੇ ਕਾਤਲ ਸੂਬਾ ਸਰਹੰਦ ਦਾ ਅੱਜ ਪੁਤਲਾ ਫੂਕਿਆ ਗਿਆ ਹੈ। ਔਰ ਸਭ ਨੂੰ ਇਹ ਦੱਸਣ ਦਾ, ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਬੁਰਾਈ ਜਿਹੜੀ ਹੈ ਉਹ ਕਦੇ ਵੀ ਅੱਛਾਈ ਤੋਂ ਜਿੱਤ ਨਹੀਂ ਸਕਦੀ। ਸੂਬਾ ਸਰਹੰਦ ਵਰਗੇ ਜਿੰਨੇ ਵੀ ਰਾਖਸ਼ ਇਸ ਦੁਨੀਆ ਤੇ ਆਣਗੇ, ਉਹ ਸਭ ਆਪਣੇ ਕਰਮਾਂ ਦੀ ਸਜ਼ਾ ਭੁਗਤਣਗੇ। ਉਹਨਾਂ ਨੂੰ ਉਹਨਾਂ ਦੇ ਕਰਮਾਂ ਦੀ ਸਜ਼ਾ ਦਿੱਤੀ ਜਾਵੇਗੀ। ਕੋਈ ਨਾ ਕੋਈ ਵੀਰ ਯੋਧਾ ਇਸ ਧਰਤੀ ਤੇ ਜ਼ਰੂਰ ਆਏਗਾ, ਜਿਹੜਾ ਸੂਬਾ ਸਿੰਘ ਵਰਗਿਆਂ ਨੂੰ ਗੱਡੀ ਚੜ੍ਹਾਏਗਾ, ਉਹਨਾਂ ਨੂੰ ਉਹਨਾਂ ਦੇ ਪਾਪ ਕਰਮਾਂ ਦੀ ਸਜ਼ਾ ਦੇਵੇਗਾ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਰਾਮ ਰਾਮ ਜੀ, ਰਾਮ।